Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਤਰ੍ਹਾਂ ਦੀ ਵੱਖਰੀ ਜਿਹੀ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਤੁਹਾਡੇ ਦਿਲ ਨੂੰ ਜ਼ਰੂਰ ਛੋਹੇਗੀ ਇਹ ਕਹਾਣੀ। ਪੂਰੀ ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ। ਮੇਰੀ ਬੇਟੀ ਦਾ ਵਿਆਹ ਸੀ। ਕੁਝ ਦਿਨਾਂ ਦੀ ਛੁੱਟੀ ਲੈ ਕੇ ਵਿਆਹ ਦੇ ਸਾਰੇ ਇੰਤਜ਼ਾਮਾਂ ਨੂੰ ਦੇਖ ਰਿਹਾ ਸੀ। ਉਸ ਦਿਨ ਸਫ਼ਰ ਤੋਂ ਵਾਪਸ ਆ ਕੇ ਜਦ ਮੈਂ ਘਰ ਆਇਆ ਤਾਂ ਪਤਨੀ ਨੇ ਆ ਕੇ ਇੱਕ ਲਿਫਾਫਾ ਮੈਨੂੰ ਫੜਾ ਦਿੱਤਾ। ਲਿਫਾਫਾ ਮੇਰੇ ਲਈ ਅਣਜਾਣ ਸੀ, ਪਰ ਉਸ ਉੱਪਰ ਭੇਜਣ ਵਾਲੇ ਦਾ ਨਾਮ ਦੇਖ ਕੇ ਮੈਨੂੰ ਇੱਕ ਹੈਰਾਨੀ ਭਰੀ ਜਗਿਆਸਾ ਹੋਈ। ਅਮਰ ਵਿਸ਼ਵਾਸ, ਇੱਕ ਅਜਿਹਾ ਨਾਮ ਜਿਸ ਨੂੰ ਮਿਲਿਆ ਮੈਨੂੰ ਵਰ੍ਹੇ ਬੀਤ ਗਏ ਸੀ। ਮੈਂ ਲਿਫਾਫਾ ਖੋਲ੍ਹਿਆ ਤਾਂ ਉਸ ਵਿੱਚ ਇੱਕ ਲੱਖ ਡਾਲਰ ਦਾ ਚੈੱਕ ਤੇ ਇੱਕ ਚਿੱਠੀ ਸੀ। ਇੰਨੀ ਵੱਡੀ ਰਕਮ, ਉਹ ਵੀ ਮੇਰੇ ਨਾਂ ਤੇ। ਤੇ ਮੈਂ ਛੇਤੀ ਚਿੱਠੀ ਨੂੰ ਖੋਲ੍ਹਿਆ ਤੇ ਇੱਕੋ ਸਾਹੇ ਸਾਰੀ ਚਿੱਠੀ ਪੜ੍ਹ ਲਈ। ਚਿੱਠੀ ਕਿਸੇ ਪਰੀ ਕਥਾ ਵਾਂਗ ਮੈਨੂੰ ਹੈਰਾਨ ਕਰਦੀ ਗਈ। ਲਿਖਿਆ ਸੀ, ਸਤਿਕਾਰਯੋਗ ਸਰ, ਮੈਂ ਇੱਕ ਛੋਟੀ ਜਿਹੀ ਭੇਂਟ ਤੁਹਾਨੂੰ ਭੇਜ ਰਿਹਾ ਹਾਂ। ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਅਹਿਸਾਨਾਂ ਦਾ ਕਰਜ਼ ਮੈਂ ਕਦੇ ਉਤਾਰ ਸਕਾਂਗਾ। ਇਹ ਤੋਹਫ਼ਾ ਮੇਰੀ ਅਣਦੇਖੀ ਭੈਣ ਦੇ ਲਈ ਹੈ। ਘਰ ਵਿੱਚ ਸਭ ਨੂੰ ਮੇਰਾ ਪ੍ਰਣਾਮ। ਤੁਹਾਡਾ ਅਮਰ। ਮੇਰੀਆਂ ਅੱਖਾਂ ਵਿੱਚ ਵਰ੍ਹਿਆਂ ਪੁਰਾਣੇ ਦਿਨ ਕਿਸੇ ਫਿਲਮ ਵਾਂਗ ਘੁੰਮਣ ਲੱਗੇ। ਇੱਕ ਦਿਨ ਮੈਂ ਚੰਡੀਗੜ੍ਹ ਵਿੱਚ ਟਹਿਲਦੇ ਹੋਏ ਇੱਕ ਕਿਤਾਬਾਂ ਦੀ ਦੁਕਾਨ ਤੇ ਆਪਣੀ ਮਨਪਸੰਦ ਮੈਗਜ਼ੀਨ ਉਲਟ-ਪੁਲਟ ਕਰਕੇ ਦੇਖ ਰਿਹਾ ਸੀ ਕਿ ਮੇਰੀ ਨਜ਼ਰ ਬਾਹਰ ਪੁਸਤਕਾਂ ਦੇ ਇੱਕ ਛੋਟੇ ਜਿਹੇ ਢੇਰ ਦੇ ਕੋਲ ਖੜ੍ਹੇ ਇੱਕ ਮੁੰਡੇ ਤੇ ਗਈ। ਉਹ ਕਿਤਾਬਾਂ ਦੀ ਦੁਕਾਨ ਵਿੱਚ ਜਾਂਦੇ ਹਰ ਵਿਅਕਤੀ ਨੂੰ ਤਰਲਾ ਕਰਦਾ ਤੇ ਕੋਈ ਪ੍ਰਤੀਕਿਰਿਆ ਨਾ ਮਿਲਣ ਤੇ ਵਾਪਸ ਆਪਣੀ ਜਗ੍ਹਾ ਤੇ ਆ ਕੇ ਖੜ੍ਹਾ ਹੋ ਜਾਂਦਾ। ਮੈਂ ਕਾਫੀ ਦੇਰ ਤੱਕ ਮੂਕ ਦਰਸ਼ਕ ਦੇ ਵਾਂਗ ਇਹ ਨਜ਼ਾਰਾ ਦੇਖਦਾ ਰਿਹਾ। ਪਹਿਲੀ ਨਜ਼ਰ ਵਿੱਚ ਹੀ ਇਹ ਫੁੱਟਪਾਥ ਤੇ ਦੁਕਾਨਾਂ ਲਾਉਣ ਵਾਲਿਆਂ ਦੁਆਰਾ ਕੀਤੀ ਜਾਣ ਵਾਲੀ ਆਮ ਜਿਹੀ ਵਿਵਸਥਾ ਲੱਗੀ, ਪਰ ਉਸ ਮੁੰਡੇ ਦੇ ਚਿਹਰੇ ਦੀ ਨਿਰਾਸ਼ਾ ਆਮ ਨਹੀਂ ਸੀ। ਉਹ ਹਰ ਵਾਰ ਨਵੀਂ ਉਮੀਦ ਦੇ ਨਾਲ ਆਪਣੀ ਕੋਸ਼ਿਸ਼ ਕਰਦਾ, ਪਰ ਹੱਥ ਨਿਰਾਸ਼ਾ ਹੀ ਲੱਗਦੀ। ਮੈਂ ਕਾਫੀ ਦੇਰ ਤੱਕ ਉਸ ਨੂੰ ਦੇਖਣ ਤੋਂ ਬਾਅਦ ਆਪਣੀ ਉਤਸੁਕਤਾ ਦਬਾ ਨਾ ਸਕਿਆ ਤੇ ਉਸ ਮੁੰਡੇ ਦੇ ਕੋਲ ਜਾ ਕੇ ਖੜ੍ਹਾ ਹੋ ਗਿਆ। ਉਹ ਮੁੰਡਾ ਕੁਝ ਆਮ ਜਿਹੀਆਂ ਵਿਗਿਆਨ ਦੀਆਂ ਕਿਤਾਬਾਂ ਵੇਚ ਰਿਹਾ ਸੀ। ਮੈਨੂੰ ਦੇਖ ਕੇ ਉਸ ਵਿੱਚ ਫਿਰ ਉਮੀਦ ਜਾਗ ਗਈ ਤੇ ਜ਼ਿਆਦਾ ਜੋਸ਼ ਦੇ ਨਾਲ ਉਸਨੇ ਮੈਨੂੰ ਕਿਤਾਬਾਂ ਦਿਖਾਉਣੀਆਂ ਸ਼ੁਰੂ ਕੀਤੀਆਂ। ਮੈਂ ਉਸ ਮੁੰਡੇ ਨੂੰ ਧਿਆਨ ਨਾਲ ਦੇਖਿਆ। ਸਾਫ਼ ਸੁਥਰਾ, ਚਿਹਰੇ ਤੇ ਆਤਮ ਵਿਸ਼ਵਾਸ, ਪਰ ਪਹਿਨਾਵਾ ਬਹੁਤ ਸਧਾਰਨ। ਠੰਡ ਦਾ ਮੌਸਮ ਸੀ ਤੇ ਉਹ ਕੇਵਲ ਇੱਕ ਹਲਕਾ ਜਿਹਾ ਸਵੈਟਰ ਪਾ ਕੇ ਖੜ੍ਹਾ ਸੀ। ਕਿਤਾਬਾਂ ਮੇਰੇ ਕਿਸੇ ਕੰਮ ਦੀਆਂ ਤਾਂ ਨਹੀਂ ਸੀ, ਫਿਰ ਵੀ ਮੈਂ ਜਿਵੇਂ ਹੀ ਉਸ ਨੂੰ ਸੰਬੋਧਨ ਕਰਦੇ ਹੋਏ ਕਿਹਾ, ਬੱਚੇ, ਇਹ ਸਾਰੀਆਂ ਕਿਤਾਬਾਂ ਕਿੰਨੇ ਦੀਆਂ ਹਨ? ਤੁਸੀਂ ਕਿੰਨੇ ਦੇ ਸਕਦੇ ਹੋ ਸਰ? ਬਈ ਕੁਝ ਤਾਂ ਤੂੰ ਸੋਚਿਆ ਹੋਵੇਗਾ। ਬਸ ਤੁਸੀਂ ਜੋ ਦੇ ਦਿਓਗੇ ਠੀਕ ਆ, ਮੁੰਡਾ ਥੋੜ੍ਹਾ ਨਿਰਾਸ਼ ਹੋ ਕੇ ਕਹਿਣ ਲੱਗਾ। ਤੈਨੂੰ ਕਿੰਨੇ ਚਾਹੀਦੇ ਆ?
ਉਸ ਮੁੰਡੇ ਨੇ ਹੁਣ ਇਹ ਸਮਝਣਾ ਸ਼ੁਰੂ ਕਰ ਦਿੱਤਾ ਕਿ ਮੈਂ ਉਸ ਨਾਲ ਬਸ ਟਾਈਮ ਪਾਸ ਹੀ ਕਰ ਰਿਹਾ। ਪੰਜ ਹਜ਼ਾਰ ਰੁਪਏ। ਉਹ ਮੁੰਡਾ ਕੁਝ ਖਿਝਦਿਆਂ ਹੋਇਆਂ ਕਹਿਣ ਲੱਗਾ, ਇਹਨਾਂ ਕਿਤਾਬਾਂ ਦਾ ਕੋਈ ਪੰਜ ਸੌ ਵੀ ਦੇ ਦੇਵੇ ਤਾਂ ਬਹੁਤ ਆ। ਮੈਂ ਉਸ ਨੂੰ ਦੁਖੀ ਨਹੀਂ ਸੀ ਕਰਨਾ ਚਾਹੁੰਦਾ, ਪਰ ਫਿਰ ਵੀ ਸੁਭਾਵਿਕ ਹੀ ਮੂੰਹ ਵਿੱਚੋਂ ਨਿਕਲ ਗਿਆ। ਹੁਣ ਉਸ ਮੁੰਡੇ ਦਾ ਚਿਹਰਾ ਦੇਖਣ ਲਾਇਕ ਸੀ, ਜਿਵੇਂ ਢੇਰ ਸਾਰੀ ਨਿਰਾਸ਼ਾ ਕਿਸੇ ਨੇ ਉਸ ਦੇ ਚਿਹਰੇ ਤੇ ਮਲ ਦਿੱਤੀ ਹੋਵੇ। ਮੈਨੂੰ ਹੁਣ ਆਪਣੇ ਕਹੇ ਤੇ ਪਛਤਾਵਾ ਹੋ ਰਿਹਾ ਸੀ। ਮੈਂ ਆਪਣਾ ਇੱਕ ਹੱਥ ਉਸ ਦੇ ਮੋਢੇ ਤੇ ਰੱਖਿਆ ਤੇ ਉਸ ਨੂੰ ਤਸੱਲੀ ਭਰੇ ਸ਼ਬਦਾਂ ਵਿੱਚ ਫਿਰ ਪੁੱਛਿਆ, ਦੇਖੋ ਬੇਟੇ, ਮੈਨੂੰ ਤੁਸੀਂ ਕਿਤਾਬਾਂ ਵੇਚਣ ਵਾਲੇ ਨਹੀਂ ਲੱਗਦੇ। ਕੀ ਗੱਲ ਹੈ? ਸਾਫ਼-ਸਾਫ਼ ਦੱਸੋ ਕਿ ਜ਼ਰੂਰਤ ਕੀ ਹੈ? ਉਹ ਲੜਕਾ ਤਾਂ ਜਿਵੇਂ ਰੋਣ ਲਈ ਤਿਆਰ ਹੀ ਬੈਠਾ ਸੀ। ਸ਼ਾਇਦ ਕਾਫੀ ਸਮੇਂ ਨਿਰਾਸ਼ਾ ਦੀ ਉਤਾਰ ਚੜ੍ਹਾਅ ਹੁਣ ਉਸ ਦੀ ਬਰਦਾਸ਼ਤ ਤੋਂ ਬਾਹਰ ਸੀ। ਸਰ, ਮੈਂ ਬਾਰ੍ਹਵੀਂ ਕਰ ਚੁੱਕਿਆ ਹਾਂ। ਮੇਰੇ ਪਿਤਾ ਇੱਕ ਛੋਟੇ ਜਿਹੇ ਰੈਸਟੋਰੈਂਟ ਵਿੱਚ ਕੰਮ ਕਰਦੇ ਹਨ। ਮੇਰਾ ਮੈਡੀਕਲ ਵਿੱਚ ਸਿਲੈਕਸ਼ਨ ਹੋ ਚੁੱਕਿਆ ਹੈ। ਹੁਣ ਉਸ ਵਿੱਚ ਐਂਟਰੈਂਸ ਦੇ ਲਈ ਮੈਨੂੰ ਪੈਸਿਆਂ ਦੀ ਜ਼ਰੂਰਤ ਹੈ। ਕੁਝ ਤਾਂ ਮੇਰੇ ਪਿਤਾ ਜੀ ਦੇਣ ਲਈ ਤਿਆਰ ਹਨ, ਪਰ ਬਾਕੀ ਦਾ ਇੰਤਜ਼ਾਮ ਉਹ ਨਹੀਂ ਕਰ ਸਕਦੇ। ਮੁੰਡੇ ਨੇ ਇੱਕ ਹੀ ਸਾਹ ਵਿੱਚ ਬੜੀ ਵਧੀਆ ਅੰਗਰੇਜ਼ੀ ਵਿੱਚ ਕਿਹਾ, ਤੁਹਾਡਾ ਨਾਮ ਕੀ ਹੈ? ਮੈਂ ਮੰਤਰ-ਮੁਗਧ ਹੋ ਕੇ ਪੁੱਛਿਆ। ਅਮਰ ਵਿਸ਼ਵਾਸ। ਤੂੰ ਵਿਸ਼ਵਾਸ ਹੈ, ਦਿਲ ਛੋਟਾ ਨਾ ਕਰ। ਕਿੰਨੇ ਪੈਸੇ ਚਾਹੀਦੇ ਨੇ? ਪੰਜ ਹਜ਼ਾਰ। ਹੁਣ ਉਸ ਦੀ ਆਵਾਜ਼ ਵਿੱਚ ਧੀਮਾਪਨ ਸੀ। ਜੇਕਰ ਮੈਂ ਤੈਨੂੰ ਇਹ ਰਕਮ ਦੇ ਦੇਵਾਂ ਤਾਂ ਕੀ ਤੂੰ ਮੈਨੂੰ ਵਾਪਸ ਕਰ ਸਕੇਂਗਾ? ਇਹਨਾਂ ਕਿਤਾਬਾਂ ਦੀ ਤਾਂ ਇੰਨੀ ਕੀਮਤ ਹੈ ਨਹੀਂ। ਇਸ ਵਾਰ ਮੈਂ ਥੋੜ੍ਹਾ ਹੱਸਦਿਆਂ ਉਸ ਤੋਂ ਪੁੱਛਿਆ, ਸਰ, ਤੁਸੀਂ ਤਾਂ ਕਿਹਾ ਕਿ ਮੈਂ ਵਿਸ਼ਵਾਸ ਹਾਂ, ਤੁਸੀਂ ਮੇਰੇ ਤੇ ਵਿਸ਼ਵਾਸ ਕਰ ਸਕਦੇ ਹੋ। ਮੈਂ ਪਿਛਲੇ ਚਾਰ ਦਿਨਾਂ ਤੋਂ ਇੱਥੇ ਆਉਂਦਾ ਹਾਂ। ਤੁਸੀਂ ਪਹਿਲੇ ਆਦਮੀ ਹੋ ਜਿਸ ਨੇ ਇੰਨਾ ਪੁੱਛਿਆ। ਜੇਕਰ ਪੈਸੇ ਦਾ ਇੰਤਜ਼ਾਮ ਨਾ ਹੋ ਸਕਿਆ ਤਾਂ ਮੈਂ ਵੀ ਤੁਹਾਨੂੰ ਕਿਸੇ ਹੋਟਲ ਵਿੱਚ ਕੱਪ ਪਲੇਟਾਂ ਧੋਂਦਾ ਹੋਇਆ ਦਿਖਾਂਗਾ। ਉਸ ਦੀ ਆਵਾਜ਼ ਵਿੱਚ ਆਪਣੇ ਭਵਿੱਖ ਦੇ ਡੁੱਬਣ ਦੇ ਆਸਾਰ ਨਜ਼ਰ ਆ ਰਹੇ ਸਨ। ਉਸ ਦੀ ਆਵਾਜ਼ ਵਿੱਚ ਪਤਾ ਨਹੀਂ ਕੀ ਗੱਲ ਸੀ ਜੋ ਮੇਰੇ ਦਿਮਾਗ ਵਿੱਚ ਉਸ ਦੇ ਲਈ ਸਹਿਯੋਗ ਦੀ ਭਾਵਨਾ ਤੈਰਨ ਲੱਗੀ। ਦਿਮਾਗ ਉਸ ਨੂੰ ਇੱਕ ਜਾਲਸਾਜ਼ ਤੋਂ ਜ਼ਿਆਦਾ ਕੁਝ ਵੀ ਮੰਨਣ ਲਈ ਤਿਆਰ ਨਹੀਂ ਸੀ, ਜਦਕਿ ਦਿਲ ਵਿੱਚ ਉਸ ਦੀ ਗੱਲ ਨੂੰ ਮੰਨ ਲੈਣ ਦੀ ਆਵਾਜ਼ ਆਉਣ ਲੱਗੀ। ਅਖੀਰ ਵਿੱਚ ਦਿਲ ਜਿੱਤ ਗਿਆ। ਮੈਂ ਆਪਣੇ ਪਰਸ ਵਿੱਚੋਂ ਪੰਜ ਹਜ਼ਾਰ ਰੁਪਏ ਕੱਢੇ, ਜਿਨ੍ਹਾਂ ਨੂੰ ਮੈਂ ਸ਼ੇਅਰ ਮਾਰਕੀਟ ਵਿੱਚ ਨਿਵੇਸ਼ ਕਰਨ ਦੀ ਸੋਚ ਰਿਹਾ ਸੀ, ਤੇ ਉਸ ਨੂੰ ਦੇ ਦਿੱਤੇ। ਵੈਸੇ ਇੰਨੇ ਰੁਪਏ ਤਾਂ ਮੇਰੇ ਲਈ ਵੀ ਬਹੁਤ ਮਾਇਨੇ ਰੱਖਦੇ ਸੀ, ਪਰ ਪਤਾ ਨਹੀਂ ਕਿਸ ਮੋਹ ਨੇ ਮੇਰੇ ਤੋਂ ਉਹ ਪੈਸੇ ਕਢਵਾ ਲਏ।
ਦੇਖ ਬੇਟਾ, ਮੈਂ ਨਹੀਂ ਜਾਣਦਾ ਕਿ ਤੇਰੀਆਂ ਗੱਲਾਂ ਵਿੱਚ, ਤੇਰੀ ਇੱਛਾ ਸ਼ਕਤੀ ਵਿੱਚ ਕਿੰਨਾ ਦਮ ਆ, ਪਰ ਮੇਰਾ ਦਿਲ ਕਹਿੰਦਾ ਕਿ ਤੇਰੀ ਮਦਦ ਕਰਨੀ ਚਾਹੀਦੀ ਆ, ਇਸੇ ਲਈ ਕਰ ਰਿਹਾ ਹਾਂ। ਤੇਰੇ ਤੋਂ ਚਾਰ ਪੰਜ ਸਾਲ ਛੋਟੀ ਹੈ ਮੇਰੀ ਬੇਟੀ। ਸੋਚਾਂਗਾ ਕਿ ਉਸ ਦੇ ਲਈ ਕੋਈ ਖਿਡੌਣਾ ਖਰੀਦ ਲਿਆ। ਮੈਂ ਉਹ ਰੁਪਏ ਅਮਰ ਵੱਲ ਵਧਾਉਂਦਿਆਂ ਹੋਇਆਂ ਕਿਹਾ। ਅਮਰ ਹੈਰਾਨ ਸੀ। ਸ਼ਾਇਦ ਉਸ ਨੂੰ ਯਕੀਨ ਨਹੀਂ ਸੀ ਆ ਰਿਹਾ। ਉਸ ਦੀਆਂ ਅੱਖਾਂ ਵਿੱਚ ਹੰਝੂ ਤੈਰਨ ਲੱਗੇ। ਉਸਨੇ ਮੇਰੇ ਪੈਰਾਂ ਨੂੰ ਹੱਥ ਲਾਇਆ ਤੇ ਅੱਖਾਂ ਵਿੱਚੋਂ ਨਿਕਲੀਆਂ ਬੂੰਦਾਂ ਮੇਰੇ ਪੈਰਾਂ ਤੇ ਡਿੱਗ ਗਈਆਂ। ਇਹ ਕਿਤਾਬਾਂ ਮੈਂ ਤੁਹਾਡੀ ਗੱਡੀ ਵਿੱਚ ਰੱਖ ਦੇਵਾਂ? ਕੋਈ ਜ਼ਰੂਰਤ ਨਹੀਂ, ਇਹਨਾਂ ਨੂੰ ਤੂੰ ਆਪਣੇ ਕੋਲ ਰੱਖ। ਇਹ ਮੇਰਾ ਕਾਰਡ ਹੈ, ਜਦੋਂ ਵੀ ਕੋਈ ਜ਼ਰੂਰਤ ਹੋਵੇ ਤਾਂ ਮੈਨੂੰ ਦੱਸੀਂ। ਉਹ ਪੱਥਰ ਦੀ ਮੂਰਤੀ ਬਣ ਕੇ ਖੜ੍ਹਾ ਰਿਹਾ ਤੇ ਮੈਂ ਉਸ ਦਾ ਮੋਢਾ ਥਾਪੜਦਿਆਂ ਫਿਰ ਕਾਰ ਵਿੱਚ ਬੈਠ ਕੇ ਸਟਾਰਟ ਕਰਕੇ ਕਾਰ ਆਪਣੀ ਮੰਜ਼ਿਲ ਵੱਲ ਚਲਾ ਗਿਆ। ਕਾਰ ਚਲਾਉਂਦੇ ਹੋਏ ਉਹ ਘਟਨਾ ਮੇਰੇ ਦਿਮਾਗ ਵਿੱਚ ਘੁੰਮ ਰਹੀ ਸੀ ਤੇ ਮੈਂ ਆਪਣੇ ਖੇਡੇ ਹੋਏ ਇਸ ਜੂਏ ਬਾਰੇ ਸੋਚ ਰਿਹਾ ਸੀ, ਜਿਸ ਵਿੱਚ ਅਨਿਸ਼ਚਿਤਤਾ ਹੀ ਜ਼ਿਆਦਾ ਦਿਸ ਰਹੀ ਸੀ। ਕੋਈ ਦੂਜਾ ਸੁਣੇਗਾ ਤਾਂ ਮੈਨੂੰ ਇੱਕ ਭਾਵੁਕ ਮੂਰਖ ਤੋਂ ਜ਼ਿਆਦਾ ਕੁਝ ਨਹੀਂ ਸਮਝੇਗਾ। ਇਸ ਲਈ ਮੈਂ ਇਹ ਘਟਨਾ ਕਿਸੇ ਨੂੰ ਨਾ ਦੱਸਣ ਦਾ ਫੈਸਲਾ ਕੀਤਾ। ਦਿਨ ਗੁਜ਼ਰਦੇ ਗਏ। ਅਮਰ ਨੇ ਆਪਣੇ ਮੈਡੀਕਲ ਵਿੱਚ ਦਾਖਲੇ ਦੀ ਸੂਚਨਾ ਮੈਨੂੰ ਇੱਕ ਚਿੱਠੀ ਦੇ ਮਾਧਿਅਮ ਰਾਹੀਂ ਦਿੱਤੀ। ਮੈਨੂੰ ਆਪਣੀ ਮੂਰਖਤਾ ਵਿੱਚ ਕੁਝ ਇਨਸਾਨੀਅਤ ਨਜ਼ਰ ਆਈ। ਇੱਕ ਅਣਜਾਣ ਜਿਹੀ ਸ਼ਕਤੀ, ਜਾਂ ਕਹਿ ਲਵੋ ਕਿ ਦਿਲ ਵਿੱਚ ਬੈਠੇ ਇਨਸਾਨ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਮੈਂ ਹਜ਼ਾਰ ਦੋ ਹਜ਼ਾਰ ਰੁਪਏ ਉਸ ਦੇ ਪਤੇ ਤੇ ਫਿਰ ਭੇਜ ਦੇਵਾਂ। ਭਾਵਨਾਵਾਂ ਜਿੱਤ ਗਈਆਂ ਤੇ ਮੈਂ ਆਪਣੀ ਮੂਰਖਤਾ ਫਿਰ ਦੁਹਰਾਈ। ਦਿਨ ਹਵਾ ਵਾਂਗ ਉੱਡਦੇ ਗਏ। ਉਸ ਦਾ ਸੰਖੇਪ ਜਿਹਾ ਪੱਤਰ ਆਉਂਦਾ, ਜਿਸ ਵਿੱਚ ਚਾਰ ਹੀ ਲਾਈਨਾਂ ਹੁੰਦੀਆਂ, ਦੋ ਮੇਰੇ ਲਈ, ਇੱਕ ਆਪਣੀ ਪੜ੍ਹਾਈ ਤੇ ਇੱਕ ਮੇਰੀ ਧੀ ਮਿੰਨੀ ਦੇ ਲਈ, ਜਿਸ ਨੂੰ ਉਹ ਆਪਣੀ ਭੈਣ ਕਹਿੰਦਾ ਸੀ। ਮੈਂ ਆਪਣੀ ਮੂਰਖਤਾ ਦੁਹਰਾਉਂਦਾ ਤੇ ਉਸ ਨੂੰ ਭੁੱਲ ਜਾਂਦਾ। ਮੈਂ ਇਹ ਕਦੇ ਕਸ਼ਟ ਨਹੀਂ ਕੀਤਾ ਕਿ ਉਸ ਦੇ ਕੋਲ ਜਾ ਕੇ ਆਪਣੇ ਪੈਸਿਆਂ ਦਾ ਸਦਉਪਯੋਗ ਹੁੰਦਾ ਦੇਖਾਂ। ਨਾ ਕਦੇ ਉਹ ਮੇਰੇ ਘਰ ਆਇਆ। ਕੁਝ ਸਾਲਾਂ ਤੱਕ ਇਹੀ ਚੱਲਦਾ ਰਿਹਾ। ਇੱਕ ਦਿਨ ਉਸ ਦਾ ਖਤ ਆਇਆ ਕਿ ਉਹ ਉੱਚ ਸਿੱਖਿਆ ਦੇ ਲਈ australia ਜਾ ਰਿਹਾ ਹੈ। ਆਪਣੀਆਂ ਪ੍ਰਕਿਰਿਆਵਾਂ ਦੇ ਬਾਰੇ ਵੀ ਦੱਸਿਆ ਤੇ ਇੱਕ ਲਾਈਨ ਮਿੰਨੀ ਦੇ ਲਈ ਲਿਖਣਾ ਉਹ ਕਦੇ ਨਾ ਭੁੱਲਦਾ। ਮੈਨੂੰ ਆਪਣੀ ਉਸ ਮੂਰਖਤਾ ਤੇ ਦੂਜੀ ਵਾਰ ਫਖਰ ਹੋਇਆ, ਉਹ ਵੀ ਬਿਨਾਂ ਉਸ ਖਤ ਦੀ ਸੱਚਾਈ ਜਾਣੇ। ਸਮਾਂ ਖੰਭ ਲਾ ਕੇ ਉੱਡਦਾ ਰਿਹਾ। ਅਮਰ ਨੇ ਆਪਣੇ ਵਿਆਹ ਦਾ ਕਾਰਡ ਭੇਜਿਆ। ਉਹ ਸ਼ਾਇਦ australia ਵਿੱਚ ਹੀ ਪੱਕੇ ਤੌਰ ਤੇ ਰਹਿਣ ਦੇ ਵਿਚਾਰ ਵਿੱਚ ਸੀ। ਮਿੰਨੀ ਵੀ ਆਪਣੀ ਪੜ੍ਹਾਈ ਪੂਰੀ ਕਰ ਚੁੱਕੀ ਸੀ। ਇੱਕ ਵੱਡੇ ਪਰਿਵਾਰ ਵਿੱਚ ਉਸ ਦਾ ਰਿਸ਼ਤਾ ਤੈਅ ਹੋਇਆ ਸੀ। ਹੁਣ ਮੈਨੂੰ ਮਿੰਨੀ ਦੇ ਵਿਆਹ ਲਈ ਮੁੰਡੇ ਵਾਲਿਆਂ ਦੀ ਹੈਸੀਅਤ ਦੇ ਹਿਸਾਬ ਨਾਲ ਚੱਲਣਾ ਪੈਣਾ ਸੀ। ਇੱਕ ਸਰਕਾਰੀ ਦਫ਼ਤਰ ਵਿੱਚ ਵੱਡਾ ਅਫਸਰ ਕਾਗਜ਼ੀ ਸ਼ੇਰ ਹੀ ਹੁੰਦਾ।
ਵਿਆਹ ਦੇ ਪ੍ਰਬੰਧ ਦੇ ਲਈ ਢੇਰ ਸਾਰੇ ਪੈਸਿਆਂ ਦਾ ਇੰਤਜ਼ਾਮ, ਮੇਰੇ ਦਿਮਾਗ ਵਿੱਚ ਚੱਲ ਰਹੇ ਉਤਾਰ ਚੜ੍ਹਾਅ ਤੇ ਹੁਣ ਇਹ ਚੈੱਕ। ਮੈਂ ਵਾਪਸ ਆਪਣੀ ਦੁਨੀਆ ਵਿੱਚ ਆ ਗਿਆ। ਮੈਂ ਅਮਰ ਨੂੰ ਇੱਕ ਵਾਰ ਫਿਰ ਯਾਦ ਕੀਤਾ ਤੇ ਮਿੰਨੀ ਦੇ ਵਿਆਹ ਦਾ ਕਾਰਡ ਅਮਰ ਨੂੰ ਵੀ ਭੇਜ ਦਿੱਤਾ। ਵਿਆਹ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸੀ। ਮੈਂ ਤੇ ਮੇਰੀ ਪਤਨੀ ਸਾਰੇ ਇੰਤਜ਼ਾਮ ਕਰਨ ਵਿੱਚ ਬਿਜ਼ੀ ਸੀ ਤੇ ਮਿੰਨੀ ਆਪਣੀਆਂ ਸਹੇਲੀਆਂ ਨਾਲ। ਇੱਕ ਵੱਡੀ ਸਾਰੀ ਗੱਡੀ ਘਰ ਦੇ ਪੋਰਚ ਵਿੱਚ ਆ ਕੇ ਰੁਕੀ। ਇੱਕ ਅਣਜਾਣ ਜਿਹੇ ਸ਼ਖਸ ਦੇ ਲਈ ਡਰਾਈਵਰ ਨੇ ਗੱਡੀ ਦਾ ਗੇਟ ਖੋਲ੍ਹਿਆ ਤਾਂ ਉਸ ਸ਼ਖਸ ਦੇ ਨਾਲ ਉਸ ਦੀ ਪਤਨੀ, ਜਿਸ ਦੀ ਗੋਦ ਵਿੱਚ ਇੱਕ ਬੱਚਾ ਸੀ, ਉਹ ਵੀ ਗੱਡੀ ਵਿੱਚੋਂ ਬਾਹਰ ਨਿਕਲੇ। ਮੈਂ ਆਪਣੇ ਦਰਵਾਜ਼ੇ ਤੇ ਜਾ ਕੇ ਖੜ੍ਹਾ ਹੋਇਆ ਤਾਂ ਲੱਗਿਆ ਕਿ ਇਸ ਵਿਅਕਤੀ ਨੂੰ ਪਹਿਲਾਂ ਵੀ ਕਿਤੇ ਦੇਖਿਆ। ਉਸਨੇ ਆ ਕੇ ਮੇਰੀ ਪਤਨੀ ਦੇ ਤੇ ਮੇਰੇ ਪੈਰੀਂ ਹੱਥ ਲਾਏ। ਸਰ, ਮੈਂ ਅਮਰ, ਉਹ ਬੜੀ ਹੀ ਸ਼ਰਧਾ ਨਾਲ ਕਹਿਣ ਲੱਗਾ। ਮੇਰੀ ਪਤਨੀ ਹੈਰਾਨ ਜਿਹੀ ਖੜ੍ਹੀ ਸੀ। ਮੈਂ ਬੜੇ ਮਾਣ ਨਾਲ ਉਸ ਨੂੰ ਆਪਣੇ ਸੀਨੇ ਨਾਲ ਲਾ ਲਿਆ। ਉਸ ਦਾ ਬੇਟਾ ਮੇਰੀ ਪਤਨੀ ਦੀ ਗੋਦ ਵਿੱਚ ਘਰ ਵਾਂਗ ਮਹਿਸੂਸ ਕਰ ਰਿਹਾ ਸੀ। ਮਿੰਨੀ ਅਜੇ ਵੀ ਸ਼ੰਕਾ ਵਿੱਚ ਹੀ ਸੀ। ਅਮਰ ਆਪਣੇ ਨਾਲ ਬਹੁਤ ਸਾਰੇ ਗਿਫਟ ਲੈ ਕੇ ਆਇਆ ਸੀ। ਮਿੰਨੀ ਨੂੰ ਉਸਨੇ ਬੜੇ ਆਪਣੇਪਨ ਨਾਲ ਗਲ ਲਾਇਆ। ਮਿੰਨੀ ਵੀ ਭਰਾ ਮਿਲ ਜਾਣ ਤੇ ਬਹੁਤ ਖੁਸ਼ ਸੀ। ਅਮਰ ਵਿਆਹ ਵਿੱਚ ਇੱਕ ਵੱਡੇ ਭਰਾ ਦਾ ਫਰਜ਼ ਬਹੁਤ ਹੀ ਚੰਗੀ ਤਰ੍ਹਾਂ ਨਿਭਾ ਰਿਹਾ ਸੀ। ਉਸਨੇ ਨਾ ਤਾਂ ਕੋਈ ਵੱਡੀ ਜ਼ਿੰਮੇਵਾਰੀ ਮੇਰੇ ਤੇ ਸੁੱਟੀ ਤੇ ਨਾ ਹੀ ਮੇਰੇ ਚਾਹੁੰਦੇ ਹੋਏ ਮੈਨੂੰ ਇੱਕ ਵੀ ਪੈਸਾ ਖਰਚ ਕਰਨ ਦਿੱਤਾ। ਉਸਦੇ ਇੰਡੀਆ ਰਹਿਣ ਦੇ ਦਿਨ ਜਿਵੇਂ ਖੰਭ ਲਗਾ ਕੇ ਉੱਡ ਗਏ। ਇਸ ਵਾਰ ਅਮਰ ਜਦੋਂ australia ਵਾਪਸ ਗਿਆ ਤਾਂ ਹਵਾਈ ਅੱਡੇ ਤੇ ਉਸ ਨੂੰ ਵਿਦਾ ਕਰਦੇ ਹੋਏ ਨਾ ਕੇਵਲ ਮੇਰੀਆਂ ਸਗੋਂ ਮੇਰੀ ਪਤਨੀ ਤੇ ਮੇਰੀ ਬੇਟੀ ਸਭ ਦੀਆਂ ਅੱਖਾਂ ਨਮ ਹੋ ਗਈਆਂ ਸਨ। ਹਵਾਈ ਜਹਾਜ਼ ਉੱਚਾ ਉੱਡਦਾ ਹੋਇਆ ਆਕਾਸ਼ ਨੂੰ ਛੂੰਹਦਾ ਗਿਆ। ਉਸ ਦੇ ਨਾਲ-ਨਾਲ ਮੇਰਾ ਵਿਸ਼ਵਾਸ ਵੀ ਅਸਮਾਨ ਛੂਹ ਰਿਹਾ ਸੀ। ਮੈਂ ਆਪਣੀ ਮੂਰਖਤਾ ਤੇ ਇੱਕ ਵਾਰ ਫਿਰ ਮਾਣ ਨਾਲ ਚੌੜਾ ਹੋਈ ਜਾ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਇਸ ਸੰਸਾਰ ਨੂੰ ਚਲਾਉਣ ਵਾਲਾ ਕੋਈ ਰੱਬ ਨਹੀਂ, ਸਗੋਂ ਸਾਡਾ ਵਿਸ਼ਵਾਸ ਹੀ ਹੈ। ਸੋ ਇਨਸਾਨੀਅਤ ਜ਼ਿੰਦਾ ਹੋਣ ਦੇ ਜਜ਼ਬੇ ਨੂੰ ਦਰਸਾਉਂਦੀ ਹੋਈ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਲਾਈਕ ਸ਼ੇਅਰ ਵੀ ਕਰਿਓ ਤੇ ਤੁਸੀਂ ਕਿੱਥੋਂ-ਕਿੱਥੋਂ ਇਸ ਚੈਨਲ ਨੂੰ ਸੁਣ ਰਹੇ ਹੋ, ਆਪਣਾ ਸਟੇਸ਼ਨ ਜ਼ਰੂਰ ਕਮੈਂਟ ਬਾਕਸ ਵਿੱਚ ਲਿਖ ਕੇ ਦੱਸਿਓ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।